ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਈਬਰ ਕ੍ਰਾਈਮ ਦੇ ਦਰਜ ਹੋਏ ਮਾਮਲੇ ਦੇ ਵਿੱਚ ਤੀਹ ਲੱਖ ਦੀ ਠੱਗੀ ਮਾਰਨ ਦੇ ਦੋਸ਼ ਦੇ ਵਿੱਚ ਸਾਈਬਰ ਕ੍ਰਾਈਮ ਪੁਲਿਸ ਦੇ ਵੱਲੋਂ ਕੇਰਲਾ ਦੇ ਮਾਲਾਪੁਰਮ ਤੋਂ ਮਾਸਟਰਮਾਈਂਡ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਇਸ ਮਾਮਲੇ ਦੇ ਵਿੱਚ ਸੱਤ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਜਿਹੜਾ ਕੀਤਾ ਜਾ ਚੁੱਕਾ ਹੈ, ਜਦਕਿ ਤਿੰਨ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਉੱਥੇ ਹੀ ਜ਼ਿਲ੍ਹਾ ਪੁਲਿਸ ਮੁਖੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸ਼ੁਭਮ ਅਗਰਵਾਲ ਦਾ ਕਹਿਣਾ ਹੈ ਕਿ ਇਹਨਾਂ ਕਥਿਤ ਆਰੋਪੀਆਂ ਦੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਲੋਹਾਰ ਕਲਾਂ ਦੇ ਨਿਵਾਸੀ ਹਰਪਾਲ ਸਿੰਘ ਚੀਮਾ ਨੂੰ ਆਪਣਾ ਸ਼ਿਕਾਰ ਬਣਾਉਂਦਿਆਂ ਕਿਹਾ ਕਿ ਕਿਸੇ ਟੈਰਰਿਜ਼ਮ ਤੇ ਕੇਸ ਦੇ ਵਿੱਚ ਮੁੰਬਈ ਵਿਖੇ ਫਸਾ ਦੇਣਗੇ ਤੇ ਜੇਕਰ ਉਹ ਇਸ ਕੇਸ ਤੋਂ ਬਚਣਾ ਚਾਹੁੰਦੇ ਨੇ ਤਾਂ ਪੈਸੇ ਦਿੱਤੇ ਜਾਣ, ਤੇ ਡਰ ਕੇ ਉਹਨਾਂ ਨੇ ਜਿਹੜਾ ਤੀਹ ਲੱਖ ਰੁਪਏ ਉਹਨਾਂ ਦੇ ਖਾਤੇ ਦੇ ਵਿੱਚ ਪਾ ਦਿੱਤੇ। ਜਿੱਥੇ ਹੀ ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਰਾਜਾ ਟੈਂਟ ਤੇ ਨਾਮਕ ਵਿਅਕਤੀ ਦੇ ਖਾਤੇ ਦੇ ਵਿੱਚ ਪੈਸੇ ਜਿਹੜੇ ਨੇ ਹਰਪਾਲ ਸਿੰਘ ਚੀਮਾ ਦੇ ਵੱਲੋਂ ਪਾ ਦਿੱਤੇ ਗਏ ਤੇ ਉਸ ਤੋਂ ਬਾਅਦ ਅੱਗੇ ਹੋਰ ਟ੍ਰਾਂਜੈਕਸ਼ਨਾਂ ਜਿਹੜੀਆਂ ਨੇ ਹੋਈਆਂ, ਤੇ ਐਸਐਸਪੀ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਕਥਿਤ ਆਰੋਪੀਆਂ ਪਾਸੋਂ ਜਿਹੜਾ ਤੀਹ ਲੱਖ ਦੀ ਠੱਗੀ ਦੇ ਵਿੱਚ ਹੁਣ ਤੱਕ ਨੌਂ ਲੱਖ ਰੁਪਏ ਬਰਾਮਦ ਕਰਵਾ ਕੇ ਸ਼ਿਕਾਇਤਕਰਤਾ ਨੂੰ ਸੌਂਪ ਦਿੱਤੇ।
ਤੇ ਇੱਕ ਅ, ਕਰੀਬ ਅ, ਅਪ੍ਰੈਲ ਦੇ ਮਹੀਨੇ ਦੇ ਵਿੱਚ, ਦਸ ਅਪ੍ਰੈਲ ਦੀ ਗੱਲ ਹੈ, ਸਾਨੂੰ ਹਰਪਾਲ ਚੀਮਾ ਨਾਮ ਦਾ ਵਿਅਕਤੀ ਸਾਡੇ ਕੋਲ ਆਏ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕਰੀਬ ਤੀਹ ਲੱਖ ਦੇ ਕਰੀਬ ਸਾਡਾ ਜਿਹੜਾ ਪੈਸੇ ਉਹ ਸਾਈਬਰ ਫਰਾਡ ਰਾਹੀਂ ਅ, ਸਾਡਾ ਇੱਕ ਡਿਜੀਟਲ ਅਰੈਸਟ, ਉਹਦੇ ਵਿੱਚ ਕਿਸੇ ਬੰਦੇ ਨੇ ਉਹਦਾ ਡਰਾਵਾ ਦੇ ਕੇ ਤੇ ਮੇਰੇ ਤੋਂ ਤੀਹ ਲੱਖ ਰੁਪਏ ਖਾਤੇ 'ਚ ਪਵਾ ਲਏ। ਇਹ ਗੱਲ ਪੰਜ ਅਪ੍ਰੈਲ ਦੀ ਸੀਗੀ ਜਦੋਂ ਇਹ ਸਾਰਾ ਵਾਕਿਆ ਹੋਇਆ ਤੇ ਉਹਨਾਂ ਨੇ ਸਾਨੂੰ ਗੱਲ ਦਸ ਅਪ੍ਰੈਲ ਨੂੰ ਆ ਕੇ ਦੱਸੀ। ਫਿਰ ਇਹਦੇ ਵਿੱਚ ਸਾਡੀ ਐਸਪੀ ਡੀ ਸਾਹਿਬ, ਡੀਐਸਪੀ ਹੈੱਡਕੁਆਟਰ ਸਾਹਿਬ, ਐਸਐਚਓ ਸਾਈਬਰ ਤੇ ਆਪਣੇ ਜਿਹੜੇ ਆਈਓ ਸੀਗੇ ਇੰਸਪੈਕਟਰ ਸੰਦੀਪ, ਇਹਨਾਂ ਵੱਲੋਂ ਬੜੀ ਅ, ਮਿਹਨਤ ਤੇ ਲਗਨ ਨਾਲ ਇਸ ਕੇਸ ਦੇ ਵਿੱਚ ਜਿਹੜਾ ਕੰਮ ਕੀਤਾ ਗਿਆ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਤੀਹ ਲੱਖ ਰੁਪਏ ਬੇਸਿਕਲੀ ਜਿਹੜੇ ਇਸ ਤੋਂ ਕੰਪਲੇਨੈਂਟ ਤੋਂ ਲਿੱਤੇ ਗਏ ਸੀਗੇ, ਉਹ ਇਹਨਾਂ ਨੂੰ ਇਹ ਇਸ ਤਰੀਕੇ ਦਾ ਇਹਨਾਂ ਨੂੰ ਡਰਾਇਆ ਗਿਆ ਸੀਗਾ, ਧਮਕਾਇਆ ਗਿਆ ਸੀਗਾ ਕਿ ਅਸੀਂ ਤੈਨੂੰ ਕਿਸੇ ਟੈਰਰਿਜ਼ਮ ਦੇ ਕੇਸ ਦੇ ਵਿੱਚ ਫਸਾ ਦਾਂਗੇ ਮੁੰਬਈ ਦੇ ਵਿੱਚ, ਤੇ ਜੇ ਅਗਰ ਤੂੰ ਬਚਣਾ ਚਾਹੁੰਦਾ ਹੈ ਤੇ ਸਾਨੂੰ ਉਹਦੇ ਵਿੱਚ ਕੁਛ ਨਾ ਕੁਛ ਉਹਦੇ ਵਿੱਚ ਪੈਸੇ ਦੇ। ਤੇ ਇਹ ਡਰ ਕੇ ਡਰ ਕੇ ਇਹਨੇ ਜਿਹੜੇ ਕਰੀਬ ਤੀਹ ਲੱਖ ਰੁਪਏ ਇਹਨਾਂ ਦੇ ਖਾਤੇ 'ਚ ਪਾਤੇ। ਉਸ ਤੋਂ ਬਾਅਦ ਸਾਡੀ ਟੀਮ ਨੇ ਇਸ 'ਤੇ ਕੰਮ ਕਰਨਾ ਅ, ਜਿਹੜਾ ਸ਼ੁਰੂ ਕੀਤਾ ਤੇ ਸਭ ਤੋਂ ਪਹਿਲੇ ਸਾਨੂੰ ਪਤਾ ਲੱਗਿਆ ਕਿ ਬੇਸਿਕਲੀ ਜਿਹੜਾ ਇਹ ਪੈਸੇ ਅ, ਹਰਪਾਲ ਚੀਮਾ ਨੇ, ਇਹ ਕੋਈ ਰਾਜਾ ਟੈਂਟ ਹਾਊਸ ਵਾਲਾ ਸੀਗਾ, ਉਹਦੇ ਖਾਤੇ 'ਚ ਤੀਹ ਲੱਖ ਰੁਪਏ ਪਾਤੇ। ਉਸ ਤੋਂ ਬਾਅਦ ਉਹ ਅਗਾਂਹ ਹੋਰ ਚਾਰ ਖਾਤਿਆਂ ਦੇ ਵਿੱਚ, ਅੱਡ ਅੱਡ ਖਾਤਿਆਂ ਦੇ ਵਿੱਚ ਉਹ ਪੈਸੇ ਅੱਗੇ ਚੱਲ ਗਏ। ਤੇ ਕਿਉਂਕਿ ਸਾਨੂੰ ਪੰਜ ਦਿਨ ਬਾਅਦ ਇਹਨੇ ਕੰਪਲੇਂਟ ਆ ਕੇ ਦੱਸੀ ਤੇ ਥੋੜ੍ਹਾ ਜਿਹਾ ਡਿਲੇ ਹੋ ਗਿਆ ਇਹਨਾਂ ਦੇ ਵੱਲੋਂ ਵੀ, ਬਟ ਨੈਵਰਦੀਲੈਸ ਸਾਡੀ ਟੀਮ ਨੇ ਹੁਣ ਤੱਕ ਨੌਂ ਲੱਖ ਰੁਪਏ 'ਚ ਜਿਹੜੇ ਹੈਗੇ ਆ ਰਿਕਵਰੀ ਕਰਾ ਕੇ ਕੰਪਲੇਨੈਂਟ ਨੂੰ ਵਾਪਸ ਅ, ਜਿਹੜੇ ਆ ਉਹ ਕੀਤੇ ਜਾ ਚੁੱਕੇ ਕੰਪਲੇਨੈਂਟ ਨੂੰ। ਤੇ ਜਿਹੜੇ ਇਹਦੇ ਵਿੱਚ ਇਹ ਜਿਹੜਾ ਨੈਕਸਸ ਹੈ, ਇਹ ਆਲ ਓਵਰ ਇੰਡੀਆ ਦੇ ਵਿੱਚ ਫੈਲਿਆ ਹੋਇਆ ਹੈ। ਇਹਦੇ ਜਿਹੜੇ ਦੋਸ਼ੀ, ਇਹਦੇ ਜਿਹੜੇ ਤਾਰ ਹੈ ਇਸ ਇਸ ਅ, ਜਿਹੜੇ ਕ੍ਰਾਈਮ ਦੇ, ਉਹ ਨਾ ਸਿਰਫ ਪੰਜਾਬ ਦੇ ਵਿੱਚ, ਇਹਦੇ ਜਿਹੜੇ ਮੁਜ- ਅ, ਜਿਹੜੇ ਦੋਸ਼ੀ ਹੈ ਉਹ ਲੁਧਿਆਣੇ ਦੇ ਵੀ ਰਹਿਣ ਵਾਲੇ ਆ, ਉਹ ਆਪਣੇ ਕੀ ਕਹਿੰਦੇ ਦਿੱਲੀ ਦੇ ਵੀ ਰਹਿਣ ਵਾਲੇ ਆ, ਨੋਇਡਾ ਦੇ ਵੀ ਹੈਗੇ ਆ, ਬਿਹਾਰ ਦੇ ਵੀ ਹੈ, ਜਿੱਦਾਂ ਅੱਜ ਅਸੀਂ ਹੁਣ ਜਿਹੜਾ ਦੋਸ਼ੀ ਫੜ ਕੇ ਲਾਏ ਕੇਰਲ ਦੇ ਵੀ, ਤੇ ਇੱਕ ਵੱਡਾ ਇੰਡੀਆ ਲੈਵਲ ਦਾ ਇਹ ਨੈਕਸਸ ਹੈ। ਤੇ ਹੁਣ ਸਾਡੀ ਟੀਮ ਨੇ ਜਿਹੜੇ ਹੈਗੇ ਆ ਫਿਲਹਾਲ ਸੱਤ ਬੰਦਿਆਂ ਨੂੰ ਹੁਣ ਤੱਕ ਇਸ ਕੇਸ ਦੇ ਵਿੱਚ ਨੋਮੀਨੇਟ ਜਿਹੜਾ ਕੀਤਾ ਹੈ। ਉਹ 'ਚੋਂ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਜਿਹੜੇ ਚਾਰ ਦੋਸ਼ੀ ਹੈਗੇ ਗ੍ਰਿਫਤਾਰ ਕੀਤੇ ਗਏ ਆ, ਉਹਦੇ 'ਚ ਇੱਕ ਜਿਹੜਾ ਹੈਗਾ ਉਹ ਨੋਇਡਾ ਦਾ ਰਹਿਣ ਵਾਲਾ ਹੈ ਤੇ ਦੋ ਵੈਸਟ ਦਿੱਲੀ ਦੇ। ਉਹਨਾਂ ਦੇ ਨਾਮ ਹੈ ਮਨਿੰਦਰ ਸਿੰਘ, ਜਿਹੜਾ ਕਿ ਆਪਣਾ ਵੈਸਟ ਦਿੱਲੀ ਦਾ ਰਹਿਣ ਵਾਲਾ ਹੈ, ਨਵੀਨ ਸ਼ਰਮਾ ਜੋ ਵੀ ਦਿੱਲੀ ਦਾ ਹੀ ਹੈ ਰਹਿਣ ਵਾਲਾ, ਇੱਕ ਹੈ ਅਨਿਲ ਕੁਮਾਰ ਜੋ ਨੋਇਡਾ ਦਾ ਰਹਿਣ ਵਾਲਾ ਹੈ। ਹੁਣ ਹੁਣ ਇੱਕ ਜਿਹੜਾ ਅਕਬਰ ਅਲੀ, ਜਿਹੜਾ ਹੁਣ ਅਸੀਂ ਕੇਰਲਾ ਤੋਂ ਉੱਥੇ ਮੱਲਾਪੁਰਮ ਜਿਹੜਾ ਜ਼ਿਲ੍ਹਾ ਹੈ, ਮੱਲਾਪੁਰਮ ਡਿਸਟ੍ਰਿਕਟ, ਉੱਧਰੋਂ ਸਾਡੀ ਟੀਮ ਫੜ ਕੇ ਲੈ ਕੇ ਆਈ ਹੈ ਇਹਨੂੰ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਹਜੇ ਦੇ ਵਿੱਚ ਹੋਰ ਗ੍ਰਿਫਤਾਰੀਆਂ ਬਾਕੀ ਹੈ, ਤਿੰਨ ਹੋਰ ਦੋਸ਼ੀ ਅਸੀਂ ਨੋਮੀਨੇਟ ਕੀਤੇ ਆ। ਉਹ ਜਿੱਦਾਂ ਜਿੱਦਾਂ ਉਹਨਾਂ ਦੀ ਗ੍ਰਿਫਤਾਰੀ ਹੋਏਗੀ, ਉਹਨਾਂ ਤੋਂ ਕੋਈ ਅੱਗੇ ਕੋਈ ਪੁੱਛਗਿੱਛ ਤੇ ਕੋਈ ਗੱਲ ਸਾਹਮਣੇ ਆਏਗੀ, ਉਹ ਵੱਖਰੇ ਤੌਰ।